ਸ਼ਰਮਾ ਫਾਇਰ ਅਫਸਰ ਨਗਰ ਨਿਗਮ ਬਟਾਲਾ ਦਾ ਸਰ ਜੀ ਕੀ ਕੰਮ ਕੀਤਾ ਇਸ ਪਲਾਨ ਕਿਤੇ ਸੀ ਅਸੀਂ ਜੀ ਰੁਟੀਨ ਚੈਕਿੰਗ ਕੀਤੀ ਸਾਡੀ ਇਹ ਜਿਹੜਾ ਸਾਇਰਨ ਲੱਗਾ ਦਾ ਐਮਰਜੈਂਸੀ ਸਾਇਰਨ ਇਹਨੂੰ ਅਜੇ ਰੁਟੀਨ ਚ ਚੈੱਕ ਕੀਤਾ ਗਿਆ ਕਿ ਇਹ ਵਰਕਿੰਗ ਚ ਹੈਗਾ ਕਿ ਨਹੀਂ ਹੈਗਾ ਪੂਰੀ ਇੱਕ ਟ్రਾਈ ਲੀਤੀ ਗਈ ਹੈ ਸਰ ਕਿਸ ਕਾਰਨ ਦੇਖਿਆ ਕੀਤਾ ਗਿਆ ਕੋਈ ਸਟੈਂਡਰਡ ਚੈਕਿੰਗ ਕੀਤੀ ਜੀ ਹੈ ਇਹਦੇ ਵਿੱਚ ਕੋਈ ਡਰਨ ਵਾਲੀ ਗੱਲ ਨਹੀਂ ਹੈਗੀ ਮੋਕੀ ਤੇ ਚਲ ਚਲਦਾ ਹੈ ਕਿ ਨਹੀਂ ਚਲਦਾ ਉਹ ਉਹਦੇ ਕਰਕੇ ਜੀ ਰੂਟੀਨ ਜਿਹੜੀ ਚੈਕਿੰਗ ਉਹ ਹਰ ਹੀ ਕਰਦੇ ਆ ਕਿੰਨਾ ਕਰ ਮਹੀਨਾ ਬਾਅਦ ਉਹੀ ਚੈਕਿੰਗ ਕੀਤੀ ਹੁੰਦੀ ਸਰ ਇਹ ਹੁੰਦਾ ਹੈ ਪਹਿਲਾਂ ਕਿਤੇ ਲੋਡ ਪੈਣ ਤੇ ਚਲਦਾ ਸੀ ਬੜੀ دیر ਬਾਅਦ ਚੈਕਿੰਗ ਉਹਦੀ ਹੋਣ ਲੱਗੀ ਕਰਦਾ ਨਹੀਂ ਇਹਦੇ ਇਸ ਤਰ੍ਹਾਂ ਸੀਗਾ ਵੀ ਇੱਥੋਂ ਦਫਤਰ ਪਹਿਲੇ ਸਾਡਾ ਇੱਥੇ ਸੀਗਾ ਉਦੋਂ ਹੀ ਰੂਟੀਨ 'ਚ ਚਲਾਉਂਦੇ ਰਹੇ ਆ ਫੋਨ ਸਾਡਾ ਦਫਤਰ ਇੱਥੋਂ ਸ਼ਿਫਟ ਹੋ ਕੇ ਤੇ ਚਲਾ ਗਿਆ ਬੀਲਿੰਗ ਕਾਲਜ ਲਾ ਕੇ ਉਹਦੇ ਕਰਕੇ ਵੇਲੇ ਵੇਲੇ ਚਲਾਈਦਾ ਵਾ ਲੇਕਿਨ ਜਿਆਦਾ ਲੰਬੀ ਹੂਟਿੰਗ ਨਹੀਂ ਕਰੀ ਦੀ ਅੱਜ ਥੋੜੀ ਲੰਬੀ ਹੂਟਿੰਗ ਕੀਤੀ ਗਈ ਆ ਇਸ ਕਰਕੇ ਤੁਹਾਨੂੰ ਵੀ ਇਹਦੇ ਬਾਰੇ ਸਾਰੀ ਸ਼ਹਿਰ ਨੂੰ ਪਤਾ ਲੱਗਾ ਕੀ ਚੱਲ ਰਿਹਾ ਇਹ ਹੋਰ ਵੀ ਸ਼ਹਿਰ ਚ ਲੱਗੇ ਦੇ ਕਿਤੇ ਫੈਸਟਿਵ ਹੋ ਵੀ ਚੈੱਕ ਕਰ ਰਹੇ ਤੁਸੀਂ ਜੀ ਕਿਸੇ ਵੀ ਐਮਰਜੈਂਸੀ ਦੌਰਾਨ ਜਦੋਂ ਲੋਕਾਂ ਨੂੰ ਅਗਾਹ ਕਰਨ ਲਈ ਇਹ ਜਿਹੜੇ ਆ ਸਾਇਨ ਸਿਸਟਮ ਲੱਗੇ ਹੁੰਦੇ ਆ ਉਹ ਜਿਹੜੇ ਸ਼ਹਿਰ ਚ ਜਿਹੜੇ ਜਿਹੜੀ ਵੱਡੀਆਂ ਫਾਊਂਡਰੀਆਂ ਨੇ ਜਾਂ ਫੈਕਟਰੀਆਂ ਨੇ ਉਹਨਾਂ ਵਿੱਚ ਵੀ ਲੱਗੇ ਨੇ ਉਹਨਾਂ ਨੂੰ ਵੀ ਇਹਦੇ ਬਾਰੇ ਜਾਣੂ ਕਰਾਇਆ ਗਿਆ ਵੀ ਲੋੜ ਪੈਣ ਤੇ ਉਹਨਾਂ ਨੂੰ ਜਦੋਂ ਅਸੀਂ ਮੈਸੇਜ ਕੋਈ ਵੀ ਕਰ ਕਰਦੇ ਆ ਤੇ ਇਹਨੂੰ ਕਿਸ ਕਿਸ ਤਰੀਕੇ ਨਾਲ ਚਲਾਉਂਦੇ ਮੇਸਰ ਜਿਹੜੀ ਕੱਲ ਮਾਡਰਿੰਗ ਚੱਲਦੀ ਪਈ ਆ ਉਹਦੇ ਵਾਸਤੇ ਕੀ ਤਿਆਰੀਆਂ ਆਪਣੇ ਨਗਰ ਨਿਗਮ ਬਗ। ਦੇਖੋ ਸਾਡੇ ਕੋਲ ਇੱਥੇ ਜਿਹੜਾ ਸੈਰਲ ਹੈ ਨਾ ਉਹ ਮੌਕੜੇ ਦੇ ਵਿੱਚ ਪੜੀ ਹੈ ਰੋਲ ਦਾ ਡਾਟਾ ਨਵਾਂ ਆਇਆ। ਉਹਦੀ ਆ ਤਿਆਰੀ ਦੇ ਲਈ ਅੱਜ ਉਹਨੂੰ ਟੈਸਟ ਕੀਤਾ ਗਿਆ ਤੇ ਬਿਲਕੁਲ ਸਹੀ ਪਾਇਆ ਗਿਆ। ਕੱਲ 7 ਤਰੀਕ ਨੂੰ ਮੌਕੜੇ ਲੱਗੀ ਜਿਹੜੀ ਉਹਨੇ ਚ ਮਾਰਕੋ ਕਰਦੀ ਧੀਏ ਸਰਕਾਰ ਲੋਕਾਂ ਦਾ ਭਾਈਆ ਜੀ ਬੀਸ ਸਾਹਿਬ ਵੀ ਲੈਟਰ ਆਇਆ ਕਿ ਜਿੱਦੇ ਵੀ ਤੁਹਾਡੇ ਸ਼ਹਿਰ ਦੇ ਵਿੱਚ ਸੈਰਲ ਨੇ ਇਹਨਾਂ ਸਾਰਿਆਂ ਨੂੰ ਕੀ ਕਰਦੇ ਰੱਖਿਆ ਹੈ ਤਾਂ ਕਿ ਕੱਲ ਕੋ ਉਹ ਦਿਨ ਤੇ ਨਾ ਮੱਤਿਆ ਜਾ ਸਕੇ ਹੋਰ ਵੀ ਕੋਈ ਤਿਆਰੀਆਂ ਦੇ ਆਰਡਰ ਹੈ ਵੀ ਇਹ ਹੁਕਮਾ ਦੇ ਕਾਰਪੋਰੇਸ਼ਨ ਕਿਤੇ ਬਸ ਇਹੀ ਹੈ ਤੇ ਬਾਕੀ ਜੇ ਕੋਈ ਬਾਜ਼ੀਆਂ ਹੋਰ ਹੋ ਰਹਾ ਹੈ ਤਾਂ ਕਿ ਉਸ ਤਰ੍ਹਾਂ ਦਾ ਉਹਦਾ ਪਹੁੰਚ ਕੀਤਾ ਜਾਏ ਸਰ ਇਹ ਪਹਿਲਾਂ ਕਿੱਥੇ ਵਰਤਿਆ ਜਾਂਦਾ ਹੈ ਇਹ ਟ੍ਰਿਕ ਪਹਿਲਾਂ ਕਿਦੋਂ ਵਰਤਿਆ ਜਾਂਦਾ ਹੈ ਹੁਣ ਤਾਂ ਮੰਕਰੀਟ ਤੇ ਬਿਲਕੁਲ ਤਰਹੀ ਲੜਾਈ ਦੇ ਵਿੱਚ ਵੀ ਵਰਤਿਆ ਜਾਂਦਾ ਹੈ ਕਿਤੇ ਇਸ ਤਰ੍ਹਾਂ ਹੀ ਸਮੇਂ ਸਮੇਂ ਦੇ ਇੱਕ ਪਈ ਜਗ੍ਹਾ ਕੋਰੋਨਾ ਆ ਤਾਂ ਵੀ